ਜੀ ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਮਾਮਲਾ ਸਰ ਹੈ ਸਨੀ ਜੀ?
ਲੁਧਿਆਣਾ ਹਲਕਾ ਗਿੱਲ ਦੇ ਵਿੱਚ ਇੱਕ ਪੰਚਾਇਤ ਜਿਹਦਾ ਨਾਂ ਸਤਜੋਤ ਨਗਰ ਹੈ, ਉੱਥੇ ਇੱਕ ਸਰਪੰਚ ਹੈ ਜਿਹੜੇ ਸੁਖਵਿੰਦਰ ਕੌਰ ਬਾਵਾ ਉਹਦਾ ਨਾਂ ਹੈ, ਔਰ ਉਹਦੇ ਵੱਲੋਂ ਕਰਪਸ਼ਨ ਦੀਆਂ ਸੀਮਾਵਾਂ ਜਿਹੜੀਆਂ ਬਹੁਤ ਵੱਡੇ ਪੱਧਰ 'ਤੇ ਜਿਹੜੀ ਕਰਪਸ਼ਨ ਉਹਦੇ ਪੰਚਾਇਤ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਸੀ, ਔਰ ਬਹੁਤ ਸਾਰੇ ਲੋਕਾਂ ਦੀਆਂ ਸ਼ਿਕਾਇਤਾਂ ਸੀਗੀਆਂ ਸਾਡੇ ਕੋਲੇ। ਬਹੁਤ ਸਾਰੇ ਲੋਕ ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੀਆਂ ਆਡੀਓਜ਼ ਲੈ ਕੇ ਬਹੁਤ ਵਾਰੀ ਮੇਰੇ ਕੋਲੇ, ਕਿਉਂਕਿ ਮੈਂ ਭਾਜਪਾ ਦਾ ਕੰਮ ਦੇਖ ਰਿਹਾ ਗੱਲ ਹਲਕੇ ਦੇ ਵਿੱਚ, ਇਸ ਕਰਕੇ ਸਾਡੇ ਕੋਲੇ ਬਹੁਤ ਵਾਰੀ ਅਪਰੋਚ ਕਰ ਰਹੇ ਸੀ। ਸੋ ਇੱਦਾਂ ਹੋ ਗਿਆ ਵੀ ਸਾਡੀ ਵੀ ਉੱਥੇ ਇੱਕ ਆਲਰੇਡੀ ਸਾਡੀ ਉਹਨਾਂ ਦੀ ਪੰਚਾਇਤ ਦੇ ਵਿੱਚ ਮੇਰੀ ਜਗ੍ਹਾ ਬਹੁਤ ਪੁਰਾਣੀ ਪਈ ਹੈ, ਜਿਹਦੇ 'ਚ ਮੇਰਾ ਦੋਸਤ ਨੇ ਬਾਜਵਾ ਸਾਹਿਬ ਉੱਥੇ ਕੋਠੀ ਬਣਾ ਰਹੇ ਸੀ। ਔਰ ਜਿਹੜਾ ਪਾਣੀ ਦਾ ਕਨੈਕਸ਼ਨ ਦੇਣ ਵਾਸਤੇ ਤੁਹਾਨੂੰ ਪਤਾ ਵੀ ਪੰਚਾਇਤ ਦੇ ਵਿੱਚ ਇੱਕ ਪਾਣੀ ਦਾ ਹਰ ਪੰਚਾਇਤ ਦੇ ਵਿੱਚ, ਕਿਉਂਕਿ ਸ਼ਹਿਰੀ ਪੰਚਾਇਤਾਂ ਨੇ, ਇੱਥੋਂ ਜਿਹੜਾ ਪਾਣੀ ਦਾ ਕਨੈਕਸ਼ਨ ਆ ਉਹਦਾ ਜਿਹੜਾ ਚੇਅਰਮੈਨ ਹੁੰਦਾ ਉਹ ਆਟੋਮੈਟਿਕਲੀ ਸਰਪੰਚ ਹੁੰਦਾ, ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਅਸੀਂ ਕਾਰਪੋਰੇਸ਼ਨ ਦੇ ਕੋਲ ਜਾਂਦੇ ਹਾਂ। ਜਿਹੜੀਆਂ ਪੇਂਡੂ ਪੰਚਾਇਤਾਂ ਨੇ ਉਹਦੇ ਵਿੱਚ ਸਰਪੰਚ ਦੇ ਕੋਲੋਂ ਜਾ ਕੇ ਤੁਹਾਨੂੰ ਪਾਣੀ ਦੇ ਕਨੈਕਸ਼ਨ ਲੈਣੇ ਪੈਂਦੇ ਆ। ਔਰ ਤੁਸੀਂ ਦੇਖੋ ਵੀ ਤਰਾਸਦੀ ਕਿੱਡੀ ਵੱਡੀ ਆ ਵੀ ਜਿਹੜਾ ਮੌਜੂਦਾ ਸਰਪੰਚ, ਜਿਹੜੀ ਲੇਡੀ ਆ ਜਿਹਨੂੰ ਲੋਕਾਂ ਨੇ ਚੁਣਿਆ, ਔਰ ਉੱਥੇ ਪਹਿਲਾਂ ਇਲੈਕਸ਼ਨ ਹੋਈ, ਉੱਥੇ ਇਹਨਾਂ ਨੇ ਦੂਜੇ ਦੇ ਕੈਂਸਲ ਕਰਾ ਕੇ ਧੱਕੇ ਨਾਲ ਚਲੋ ਇਲੈਕਸ਼ਨ ਇਹ ਸਰਪੰਚ ਬਣੇ ਆ। ਔਰ ਚਾਰ ਲੱਖ ਰੁਪਏ ਦੀ ਡਿਮਾਂਡ ਜਦੋਂ ਇਹਨਾਂ ਵੱਲੋਂ ਕੀਤੀ ਗਈ ਤੇ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਵੀ ਐਂ ਕਰਕੇ ਉਹ ਫਲਾਣੀ ਸਰਪੰਚ ਹੈ ਜਿਹੜੀ ਉਹ ਚਾਰ ਲੱਖ ਰੁਪਏ ਦੀ ਡਿਮਾਂਡ ਕਰ ਰਹੀ ਹੈ। ਤੇ ਮੈਂ ਪੁੱਛਿਆ ਕਿਸ ਚੀਜ਼ ਦੀ ਡਿਮਾਂਡ ਕਰ ਰਹੀ ਚਾਰ ਲੱਖ ਰੁਪਏ? ਸਿਰਫ ਇੱਕ ਘਰ ਨੂੰ ਪਾਣੀ ਦਾ ਕਨੈਕਸ਼ਨ ਜੋੜਨ ਦਾ ਚਾਰ ਲੱਖ ਰੁਪਏ। ਤੇ ਮੈਂ ਉਹਨਾਂ ਨੂੰ ਉਹਨਾਂ ਨੂੰ ਮੈਨੂੰ ਮੈਨੂੰ ਵੀ ਉਹਨਾਂ ਦੀ ਕਾਲ ਆ ਗਈ, ਤਾਂ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਤੁਸੀਂ ਸਾਨੂੰ ਮਿਲ ਕੇ ਜਾਓ ਵੀ ਤੁਸੀਂ ਤੁਹਾਨੂੰ ਅਸੀਂ ਇਸ ਤਰੀਕੇ ਨਾਲ ਇੱਥੇ ਕੰਮ ਨਹੀਂ ਕਰਨ ਦੇਣਾ ਕੋਠੀ ਦਾ। ਮੈਂ ਕਿਹਾ ਕਿਉਂ ਨਹੀਂ ਕਰਨ ਦੇਣਾ, ਤੁਹਾਡੇ ਕੋਲ ਕੀ ਅਧਿਕਾਰ ਹੈ ਵੀ ਤੁਸੀਂ ਕਿੱਦਾਂ ਰੋਕ ਸਕਦੇ ਹੋ ਭਾਈ ਵੀ ਤੁਸੀਂ ਪਾਣੀ ਦਾ ਕਨੈਕਸ਼ਨ? ਕਹਿੰਦੀ ਮੈਂ ਤੁਹਾਨੂੰ ਲੈਣ ਨਹੀਂ ਦੇਣਾ। ਮੈਨੂੰ ਕਹਿੰਦੀ ਮੇਰੇ ਮੇਰੇ ਕੋਲ ਘਰੇ ਆ ਕੇ ਮਿਲ ਕੇ ਜਾਓ। ਮੈਂ ਉਹਦੇ ਖੁਦ ਮੈਂ ਉਹਦੇ ਘਰੇ ਜਾ ਕੇ ਉਹਨਾਂ ਕੋਲ ਜਾ ਕੇ ਉਹਨੂੰ ਮਿਲ ਕੇ ਆਇਆ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਸਰਪੰਚ ਸਾਹਿਬ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਬਣੇ ਹੋ, ਲੋਕਾਂ ਦੀ ਤੁਸੀਂ ਤੁਹਾਨੂੰ ਲੋਕਾਂ ਨੇ ਚੁਣਿਆ, ਤੁਸੀਂ ਲੋਕਾਂ ਤੋਂ ਡਿਮਾਂਡ ਕਰ ਰਹੇ ਹੋ ਚਾਰ ਚਾਰ ਲੱਖ ਰੁਪਏ ਤੁਸੀਂ ਇੱਕ ਪਾਣੀ ਦਾ ਕਨੈਕਸ਼ਨ, ਉਹ ਵੀ ਸਰਕਾਰੀ ਪਾਣੀ ਆ, ਕੋਈ ਪ੍ਰਾਈਵੇਟ ਪਾਣੀ ਤਾਂ ਹੈ ਨਹੀਂ ਵੀ ਜਿਹੜਾ ਤੁਹਾਡੇ ਘਰੋਂ ਜਾਣਾ ਪਾਣੀ, ਇੱਕ ਸਰਕਾਰ ਦਾ ਪਾਣੀ ਹੈ, ਸਰਕਾਰ ਦੀ ਟੈਂਕੀ ਬਣੀ ਹੈ, ਸਰਕਾਰ ਨੇ ਪਾਣੀ ਦਾ ਕਨੈਕਸ਼ਨ ਦੇਣਾ, ਗਿਆਰਾਂ ਸੌ ਰੁਪਏ ਉਹਦੀ ਸਰਕਾਰੀ ਫੀਸ ਹੈ ਉਹਦੀ, ਤੁਸੀਂ ਗਿਆਰਾਂ ਸੌ ਦੇ ਬਦਲੇ ਤੁਸੀਂ ਚਾਰ ਲੱਖ ਰੁਪਏ ਇੱਕ ਕਨੈਕਸ਼ਨ ਦਾ ਮੰਗ ਰਹੇ ਹੋ। ਮਾੜੀ ਮੋਟੀ ਸ਼ਰਮ ਹਯਾ ਕਰੋ ਵੀ ਜੇ ਤੁਸੀਂ ਇੱਦਾਂ ਦਾ ਕੰਮ ਕਰੋਗੇ ਵੀ ਇਹ ਸਮਾਜ ਵਾਸਤੇ ਚੰਗੇ ਕੰਮ ਨਹੀਂ, ਤੁਸੀਂ ਮੌਜੂਦਾ ਸਰਪੰਚ ਹੋ। ਪਰ ਉਹਦੇ ਵੱਲੋਂ ਬਾਰ-ਬਾਰ ਮੈਂ ਉਹਨੂੰ ਇੱਕ ਵਾਰ ਬੇਨਤੀ ਕੀਤੀ, ਉਹ ਨਹੀਂ ਮੰਨੀ। ਮੈਂ ਦੂਜੀ ਵਾਰ ਫੇਰ ਉਹਨਾਂ ਨੂੰ ਮਿਲ ਕੇ ਆਇਆ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਵੱਲੋਂ ਬਹੁਤ ਹੀ ਇੱਕ ਬਦਤਮੀਜ਼ੀ ਦੇ ਲਹਿਜੇ ਨਾਲ, ਪਤਾ ਨਹੀਂ ਉਹਦੇ ਸਿਰ 'ਤੇ ਕਿਹੜਾ ਕੀ ਸਵਾਰ ਸੀ, ਮੈਨੂੰ ਨਹੀਂ ਸਮਝ ਆਇਆ। ਚੰਗੀ ਤਰ੍ਹਾਂ ਸਾਨੂੰ ਜਾਣਦੀ ਹੈ ਕਿਉਂਕਿ ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀਗੀ, ਸਾਡੀ ਪਾਰਟੀ 'ਚ ਵੀ ਘੁੰਮਦੇ ਰਹੇ ਆ, ਝਾੜੂ 'ਚ ਵੀ ਘੁੰਮਦੇ ਰਹੇ, ਸਾਰੀਆਂ ਪਾਰਟੀਆਂ 'ਚ ਉਹ ਘੁੰਮਦੇ ਆ। ਸੋ ਮੈਂ ਉਹਨਾਂ ਨੂੰ ਬੜਾ ਪਿਆਰ ਨਾਲ ਸਮਝਾਇਆ ਵੀ ਸਰਪੰਚ ਸਾਹਿਬ ਤੁਸੀਂ ਦੇਖੋ ਵੀ ਮੈਂ ਇੱਕ ਪਾਰਟੀ ਦਾ ਨੁਮਾਇੰਦਾ ਹਾਂ, ਵੀ ਤੁਸੀਂ ਜਦ ਮੇਰੇ ਤੋਂ ਡਿਮਾਂਡ ਕਰ ਰਹੇ ਹੋ ਚਾਰ ਲੱਖ ਰੁਪਇਆ, ਮੈਂ ਇੱਕ ਪਾਰਟੀ ਦਾ ਨੁਮਾਇੰਦਾ ਹਾਂ, ਤੁਹਾਨੂੰ ਮਾੜੀ ਮੋਟੀ ਡਰ ਹੀ ਹੈ ਨਹੀਂ, ਤੁਹਾਨੂੰ ਪ੍ਰਸ਼ਾਸਨ ਦਾ ਵੀ ਡਰ ਨਹੀਂ ਹੈ, ਨਾ ਤੁਹਾਨੂੰ ਕਿਸੇ ਪਾਰਟੀ ਦਾ ਡਰ ਹੈ। ਕਹਿੰਦੇ ਨਹੀਂ ਜੀ, ਰੁਪਈਆ ਲੱਗਣਾ ਚਾਰ ਲੱਖ ਅਤੇ ਜੇ ਦਊਂਗੇ ਤਾਂ ਕਨੈਕਸ਼ਨ ਹੋਊਗਾ, ਨਹੀਂ ਤਾਂ ਤੁਹਾਡਾ ਕੰਮ ਵੀ ਨਹੀਂ ਚੱਲਣ ਦੇਣਾ। ਉੱਥੇ ਜਾ ਕੇ ਕੋਠੀਆਂ ਦਾ ਕੰਮ ਬੰਦ ਕਰਾਇਆ ਗਿਆ, ਕੋਠੀ ਲੈਂਟਰ ਨਹੀਂ ਪੈਣ ਦਿੱਤਾ ਗਿਆ। ਉੱਥੇ ਉਹਨੂੰ ਕਨੈਕਸ਼ਨ ਤਾਂ ਚਲੋ ਕੀ ਹੋਣਾ ਸੀਗਾ, ਉੱਥੇ ਆ ਕੇ ਬੰਦੇ, ਇਹਨਾਂ ਦਾ ਬੰਦਾ ਇੱਕ ਦੀਪਕ ਨਾਂ ਦਾ, ਉਹਨੇ ਆ ਕੇ ਕੰਮ ਰੋਕਿਆ। ਮੈਂ ਫਿਰ ਦੁਬਾਰਾ ਜਦੋਂ ਉਹ ਇਹਨਾਂ ਨਾਲ ਹੀ ਜਿਹੜੀ ਪ੍ਰਾਈਵੇਟ ਹੈ, ਇਹਦੇ ਨਾਲ ਪ੍ਰਾਈਵੇਟ ਇਹਦਾ ਉੱਥੇ ਕੋਈ ਸੀਮੈਂਟ ਦਾ ਸਟੋਰ ਆ ਉਹਦਾ, ਦੀਪਕ ਸ਼ਰਮਾ ਉਹਦਾ ਨਾਂ ਹੈ, ਉੱਥੇ ਸੀਮੈਂਟ ਸਟੋਰ ਹੈ, ਉਹਦੇ ਨਾਲ ਹੀ ਹੁੰਦਾ। ਜਿੰਨੀ ਉਗਰਾਹੀ ਹੁੰਦੀ ਹੈ ਸਾਰੀ ਉਹਦੇ ਜ਼ਰੀਏ ਉੱਥੇ ਜਾਂਦੀ ਹੈ। ਮੈਂ ਆਪਣੇ ਫਾਦਰ ਨਾਲ ਗੱਲ ਕੀਤੀ ਉਸ ਤੋਂ ਬਾਅਦ, ਉਹ ਮੇਰੇ ਫਾਦਰ ਬਿਜ਼ਨਸ ਦੇਖਦੇ ਆ ਸਾਰਾ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਯਾਰ ਸਰਪੰਚ ਹੈਗੀ ਵੀ ਇਹਨਾਂ ਨੂੰ ਤੁਸੀਂ ਇਹਨਾਂ ਨਾਲ ਤੁਸੀਂ ਗੱਲ ਕਰ ਲਓ ਵੀ ਮੈਂ ਤਾਂ ਮੇਰੇ ਤਾਂ ਹੱਥ ਖੜ੍ਹੇ ਆ ਵੀ ਬਾਈ ਇਹ ਚਾਰ ਲੱਖ ਰੁਪਏ ਮੰਗਦੀ ਹੈ। ਮੇਰੇ ਫਾਦਰ ਵੀ ਇਹਨਾਂ ਇਹਦੇ ਘਰੇ ਜਾਂਦੇ ਆ, ਇਹਨੂੰ ਬੇਨਤੀ ਕਰਦੇ ਆ ਵੀ ਸਰਪੰਚ ਸਾਹਿਬ ਤੁਸੀਂ ਵੀ ਮੈਂ ਹੁਣ ਇੱਕ ਐਜ਼ ਅ ਸਨੀ ਦਾ ਫਾਦਰ ਆ ਵੀ ਤੁਸੀਂ ਇੱਕ ਚਾਰ ਲੱਖ ਰੁਪਏ ਮੰਗ ਰਹੇ ਹੋ, ਜਾਇਜ਼ ਜਾਇਜ਼ ਗੱਲ ਕਰੋ। ਕਹਿੰਦੀ ਠੀਕ ਹੈ ਜੀ, ਚਾਰ ਲੱਖ ਤੁਸੀਂ ਰਹਿਣ ਦਿਓ, ਤੁਸੀਂ ਮੇਰੇ ਨਾਲ ਇੱਕ ਲੱਖ ਸੱਠ ਹਜ਼ਾਰ ਰੁਪਏ ਮੈਨੂੰ ਦੇ ਦਿਓ। ਉਹ ਕਹਿੰਦੇ ਇੱਕ ਲੱਖ ਸੱਠ ਹਜ਼ਾਰ ਦੇਣਾ ਕਿਸ ਚੀਜ਼ ਦਾ, ਤੂੰ ਤੂੰ ਪੈਸੇ ਕਿਸ ਚੀਜ਼ ਦੀ ਡਿਮਾਂਡ ਕਰ ਰਹੀ, ਮੈਨੂੰ ਸਾਨੂੰ ਦੱਸ ਤਾਂ ਦਿਓ। ਪਾਣੀ ਦਾ ਕਨੈਕਸ਼ਨ ਸਰਕਾਰੀ, ਤੁਹਾਡਾ ਕੋਈ ਲੈਣ ਨਹੀਂ ਦੇਣ ਨਹੀਂ, ਤੁਸੀਂ ਗਿਆਰਾਂ ਸੌ ਦੀ ਪਰਚੀ ਕੱਟਣੀ ਹੈ, ਅਸੀਂ ਤੁਹਾਨੂੰ ਪੈਸੇ ਦੇਣੇ ਆ। ਅਤੇ ਇੱਕ ਲੱਖ ਹੁਣ ਪਹਿਲਾਂ ਤੁਸੀਂ ਚਾਰ ਮੰਗਦੇ ਸੀ, ਹੁਣ ਇੱਕ ਸੱਠ 'ਤੇ ਆ ਗਏ। ਇਹਨੇ ਮੰਨੀ ਨਹੀਂ ਇਹ, ਇਹਨੇ ਬਹੁਤ ਪਰੇਸ਼ਾਨ ਕੀਤਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਇਹਨਾਂ ਨੂੰ ਮੈਂ ਬਹੁਤ ਵਾਰੀ ਸਰਪੰਚ ਨੂੰ ਮੈਂ ਖੁਦ ਬੇਨਤੀ ਕੀਤੀ। ਚਲੋ ਉਸ ਤੋਂ ਬਾਅਦ ਫਿਰ ਸਾਨੂੰ, ਮੈਂ ਨਹੀਂ ਚਾਹੁੰਦਾ ਸੀ ਵੀ ਅਸੀਂ ਆਹ ਕੁਛ ਕਰੀਏ, ਮੈਂ ਇਹਦਾ ਸਟਿੰਗ ਕੀਤਾ ਸੀ, ਉਹਦੀ ਵੀਡੀਓਜ਼ ਬਣਾਈਆਂ, ਸਾਰਾ ਕੁਛ ਡਿਮਾਂਡ ਉਹਦੀ ਕਲੀਅਰਲੀ, ਉਹਦੀ ਡਿਮਾਂਡ ਜਿਹੜੀ ਹੈ ਪਹਿਲਾਂ ਚਾਰ ਲੱਖ ਦੀ, ਫਿਰ ਅਫਸਰਾਂ ਦੇ ਨਾਂ ਲੈਂਦੀ ਵੀ ਅਸੀਂ ਉੱਪਰ ਤੱਕ ਪੈਸੇ ਭੇਜਣੇ ਹੁੰਦੇ ਆ, ਅਸੀਂ ਫਲਾਣੇ ਨੂੰ ਪੈਸੇ ਦੇਣੇ ਆ, ਅਸੀਂ ਫਲਾਣੇ ਨੂੰ ਪੈਸੇ ਦੇਣੇ ਆ, ਸਾਰੀ ਕਲੀਅਰ ਡਿਮਾਂਡ ਜਿਹੜੀ ਆ। ਫਿਰ ਮੈਂ Vigilance ਦੇ ਕੋਲ ਅਪਰੋਚ ਕੀਤੀ, ਐਂਟੀ ਕਰਪਸ਼ਨ ਹੈਲਪਲਾਈਨ ਜਿਹੜੀ ਆ ਤੁਹਾਨੂੰ ਪਤਾ ਸਰਕਾਰ ਨੇ ਚਲਾਈ ਆ, ਉਹਦੇ ਤੋਂ ਅਸੀਂ ਅਪਰੋਚ ਕੀਤੀ ਹੈ, ਮੈਂ ਉਹ 'ਤੇ ਕੰਪਲੇਂਟ ਪਾਈ ਆ, ਉਹਦੇ ਰਾਹੀਂ Vigilance ਵਿਭਾਗ ਕੋਲੇ ਆਈ ਹੈ। Vigilance ਵਿਭਾਗ ਦੇ ਵਿੱਚ ਐਸ ਐਸ ਪੀ ਸਾਹਿਬ ਨੂੰ ਮੈਂ ਮਿਲਿਆ ਸੀ, ਉਹਨਾਂ ਨੂੰ ਜਾ ਕੇ ਆਪਣੀ ਜਿਹੜੀ ਮੇਰੇ ਬਿਆਨ ਜੋ ਹੋਏ ਆ। ਉਸ ਤੋਂ ਬਾਅਦ ਕੱਲ੍ਹ ਰਾਤ ਨੂੰ ਇਹਦੇ ਉੱਪਰ ਜਿਹੜਾ ਪਰਚਾ ਨੰਬਰ ਤੇਰਾਂ ਐਫ ਆਈ ਆਰ ਕੱਲ੍ਹ ਚੌਦਾਂ ਤਰੀਕ ਨੂੰ, ਕੱਲ੍ਹ ਸ਼ਾਮ ਨੂੰ ਇਹਦੇ ਉੱਪਰ ਦਰਜ ਹੋਈ ਹੈ, ਜਿਹੜਾ ਕਿ ਦਰਸਾਉਂਦਾ ਵੀ ਇਹ ਬਹੁਤ ਵੱਡੇ ਪੱਧਰ 'ਤੇ ਜਿਹੜਾ ਇਹ ਕਰਪਸ਼ਨ ਕਰ ਰਹੀ ਹੈ। ਜੇ ਹੁਣ ਸਾਡੇ ਵਰਗੇ ਬੰਦਿਆਂ ਤੋਂ, ਪੋਲੀਟੀਕਲ ਬੰਦਿਆਂ ਤੋਂ ਇਹ ਚਾਰ ਲੱਖ ਮੰਗ ਸਕਦੀ ਹੈ, ਤੁਸੀਂ ਹਿਸਾਬ ਲਾ ਲਓ ਵੀ ਉੱਥੇ ਦੇ ਲੋਕ ਸਾਡੇ ਕੋਲ ਇਕੱਠੇ ਹੋ ਕੇ ਆ ਰਹੇ ਆ। ਇੱਕ ਪਤੰਗ ਵੇਚਣ ਵਾਲਾ ਬੰਦਾ ਹੈ ਉੱਥੇ, ਕੋਈ ਬੰਦਾ ਪਤੰਗ ਵੇਚਦਾ, ਉਹਨੂੰ ਕਹਿੰਦਾ ਵੀ ਜੇ ਪੰਜ ਰੁਪਏ ਦਾ ਪਤੰਗ ਹੈ ਤੂੰ ਛੇ ਰੁਪਏ ਦਾ ਵੇਚਣਾ ਤੇ ਇੱਕ ਰੁਪਏ ਜਿਹੜੀ ਕਮਿਸ਼ਨ ਉਹ ਮੇਰੇ ਘਰ ਵਾਲੇ ਦੀ ਆ, ਇਹਦੇ 'ਚੋਂ ਇੱਕ ਰੁਪਏ ਮੇਰੇ ਘਰ ਵਾਲੇ ਨੂੰ ਜਾਣਾ ਚਾਹੀਦਾ। ਉਹਦੇ ਬਾਹਰ ਇੱਕ ਸਤਜੋਤ ਨਗਰ ਧਾਂਦਰਾ ਰੋਡ ਦੇ ਕੋਲ ਇੱਕ ਪੈਟਰੋਲ ਪੰਪ ਹੈ, ਉਹ ਪੈਟਰੋਲ ਪੰਪ ਦੇ ਵਿੱਚ ਇੱਕ ਬੰਦਾ ਹਵਾ ਭਰਦਾ ਸੀ, ਉਹਨੂੰ ਮਜਬੂਰੀ ਹਟਾ ਕੇ ਉਹ ਤੋਂ ਉਹਨੂੰ ਕਿਹਾ ਗਿਆ ਵੀ ਤੂੰ ਆਪਣਾ ਬੰਦਾ ਲਾ ਵੀ ਮੇਰੇ ਘਰ ਵਾਲੇ ਨੂੰ ਹਵਾ ਦੇ ਪੈਸੇ, ਹਵਾ ਭਰਨ ਦੇ ਪੈਸੇ ਜਾਣੇ ਚਾਹੀਦੇ ਆ। ਇੱਕ ਉੱਥੇ ਕਰਿਆਨਾ ਸਟੋਰ ਆ, ਬਾਬਾ ਕਰਿਆਨਾ ਸਟੋਰ, ਉਹਨੇ ਆਪਦੇ ਕੋਠੀ ਵੇਚੀ, ਉਹਨੇ ਨਕਸ਼ਾ ਪਾਸ ਕਰਾਉਣਾ ਸੀ, ਨਕਸ਼ਾ ਪਾਸ ਕਰਾਉਣ ਵਾਸਤੇ ਸਰਪੰਚ ਦੀ ਮੋਹਰ ਲੱਗਦੀ ਹੈ, ਜਦੋਂ ਵੀ ਕੋਈ ਨਕਸ਼ਾ ਪਾਸ ਕਰਾਉਣਾ ਸਰਪੰਚ ਦੀ ਮੋਹਰ ਲੱਗਦੀ ਹੈ, ਔਰ ਸਰਪੰਚ ਸਾਹਿਬ ਉਹਨਾਂ ਤੋਂ ਪੰਜ ਹਜ਼ਾਰ ਰੁਪਏ ਇੱਕ ਮੋਹਰ ਲਾਉਣ ਦਾ ਲੈ ਰਹੇ ਆ। ਇਹ ਚਾਰ ਪੰਜ ਉਦਾਹਰਨਾਂ ਦਿੱਤੀਆਂ ਨੇ। ਲੋਕੀ ਉੱਥੇ ਇੰਨਾ ਪਰੇਸ਼ਾਨ ਨੇ, ਜਿਹੜਾ ਲੋਕੀ ਆਪਣਾ ਬੰਦਾ ਆਪਣਾ ਘਰ ਬਣਾਉਂਦਾ, ਪਿੱਛੇ ਇੱਕ ਬੰਦੇ ਨੇ ਉੱਥੇ ਕੁਆਟਰ ਬਣਾਇਆ, ਉਹ ਤੋਂ ਲੱਖ ਰੁਪਏ ਲਿਆ। ਸਾਰੇ ਬੰਦੇ ਉੱਥੇ ਅੱਜ ਸਾਡੇ ਕੋਲੇ ਆਏ ਆ ਵੀ ਸਾਡੇ ਕੋਲੇ ਇੰਨੇ ਇੰਨੇ ਪੈਸੇ ਆਹ ਫਲਾਣੇ ਫਲਾਣੇ ਇੰਨੀ ਤਰੀਕ ਨੂੰ ਸਾਡੇ ਤੋਂ ਲਏ ਆ। ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਸਾਡੇ ਕੋਲ ਆਈਆਂ ਨੇ। ਔਰ ਤੁਸੀਂ ਹੈਰਾਨੀ ਇਸ ਗੱਲ ਦੀ ਹੈ ਵੀ ਜਿਹੜੇ ਬੰਦੇ, ਇਹਦਾ ਬਹੁਤ ਵੱਡਾ ਗਰੋਹ ਹੈ, ਕਿਉਂਕਿ ਜਿਹੜਾ ਬੰਦਾ ਇਹ ਇਹ ਡਿਮਾਂਡ ਕਰ ਰਹੀ ਹੈ ਇਹਦਾ ਮਤਲਬ ਇਹਦੇ ਪਿੱਛੇ ਬਹੁਤ ਵੱਡਾ ਗਰੋਹ ਕੰਮ ਕਰ ਰਿਹਾ, ਔਰ ਗਰੋਹ ਦਾ ਪਰਦਾਫਾਸ਼ ਬਹੁਤ ਜਲਦੀ ਅਸੀਂ ਕਰਾਂਗੇ, ਕਿਉਂਕਿ ਸਾਨੂੰ ਪਤਾ ਵੀ ਉਹ ਬੰਦੇ ਬਹੁਤ ਜ਼ਿੰਮੇਵਾਰ ਸਮਾਜ ਦੇ ਬੰਦੇ ਆ। ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਤੁਹਾਡੀਆਂ ਵੀ ਵੀਡੀਓਜ਼ ਜਿਹੜੇ ਤੁਸੀਂ ਪੈਸੇ ਲਏ ਆ ਇਹਦੇ ਰਾਹੀਂ ਤੇ ਜਿਹੜੇ ਸਾਡੇ ਬੰਦਿਆਂ ਤੋਂ ਲਏ, ਸਾਰੀਆਂ ਵੀਡੀਓ ਸਾਡੇ ਕੋਲ ਪ੍ਰਾਪਤ ਹੈਗੀਆਂ ਨੇ, Vigilance ਨੂੰ ਅਸੀਂ ਜਮ੍ਹਾਂ ਕਰਾਤੀਆਂ ਨੇ ਐਜ਼ ਐਵੀਡੈਂਸ। ਬਹੁਤ ਜਲਦੀ ਬਹੁਤ ਵੱਡੇ ਵੱਡੇ ਜਿਹੜੇ ਅਧਿਕਾਰੀ ਤੇ ਬਹੁਤ ਵੱਡੇ ਵੱਡੇ ਜਿਹੜੇ ਪੋਲੀਟੀਕਲ ਬੰਦੇ ਆ ਇਹਦੇ ਵਿੱਚ, ਇਸ ਜਦੋਂ Vigilance ਕਾਰਵਾਈ ਕਰੂਗੀ, ਜਦੋਂ ਇਨਕੁਆਇਰੀ ਹੋਣੀ ਆ, ਤਾਂ ਸਾਰਿਆਂ ਦੇ ਨਾਂ ਉਹਦੇ ਵਿੱਚ ਉਜਾਗਰ ਹੋ ਜਾਣ।
ਇਕੱਲੇ ਸਰਪੰਚ ਹੀ ਹੈ ਜਾਂ ਨਾਲ ਦੇ ਉਹਦੇ ਮੈਂਬਰ ਵੀ ਹੈ?
ਨਹੀਂ ਨਹੀਂ, ਮੈਂਬਰ ਕੋਈ ਨਹੀਂ ਜੀ, ਮੈਂਬਰ ਤਾਂ ਸਾਰੇ ਪਰੇਸ਼ਾਨ ਹੈ। ਮੈਂਬਰ ਤਾਂ ਸਾਨੂੰ ਦੱਸ ਰਹੇ ਆ ਵੀ ਇਹ ਫਲਾਣੀ ਇੱਕ ਮੋਹਰ ਲਾਉਣ ਦਾ ਪੰਜ ਹਜ਼ਾਰ ਰੁਪਏ ਲੈ ਰਹੀ ਆ। ਤੁਸੀਂ ਦੱਸੋ ਵੀ ਇੱਕ ਆਪਣੇ ਬੰਦੇ ਨੇ ਆਧਾਰ ਕਾਰਡ ਬਣਾਉਣਾ ਤੇ ਤੁਸੀਂ ਉਹਦੇ ਮੋਹਰ ਲਾਉਣ ਦਾ ਪੰਜ ਹਜ਼ਾਰ ਰੁਪਏ ਲਓਗੇ? ਇੱਕ
ਜਿਸ ਤਰ੍ਹਾਂ ਤੁਸੀਂ ਐਫ ਆਈ ਆਰ ਤਾਂ ਕਟਵਾਤੀ ਆ, ਤੁਸੀਂ ਸਬੂਤ ਦਿੱਤੇ ਸੀਗੇ, ਉਹਦੇ ਆਧਾਰ ਤੇ ਐਫ ਆਈ ਆਰ ਹੋ ਗਈ।
ਜੀ ਜੀ
ਪਹਿਲਾਂ ਤਾਂ ਕਾਨੂੰਨੀ ਕਾਰਵਾਈ ਤੋਂ ਸੰਤੁਸ਼ਟ ਲੱਗਦੇ ਹੋ ਤੇ ਹੋਰ ਜਿਹੜੇ ਸਬੂਤ ਨੇ ਉਹ ਵੀ ਅੱਗੇ ਦਿਓਗੇ?
ਦੇਖੋ ਜੀ, ਮੈਂ Vigilance ਵਿਭਾਗ ਦਾ ਧੰਨਵਾਦ ਕਰਦਾ। ਐਸ ਐਸ ਪੀ ਸਾਹਿਬ ਜਿਹੜੇ ਜਗਤਪ੍ਰੀਤ ਜੀ, ਉਹਨਾਂ ਨੂੰ ਮੈਂ ਅਪਰੋਚ ਕੀਤੀ ਸੀ, ਉਹਨਾਂ ਨੇ ਬਹੁਤ ਵਧੀਆ ਡੀਲ ਕੀਤਾ, ਜਿੰਨੀ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਸਾਨੂੰ ਗਾਈਡ ਕੀਤਾ। ਔਰ ਜਿਹੜੀ ਪੰਜਾਬ ਸਰਕਾਰ ਦੀ ਹੈਲਪਲਾਈਨ ਹੈ, ਮੈਂ ਕੋਈ ਉਹਨਾਂ ਨੂੰ ਬਣਾਉਣਾ ਨਹੀਂ ਚਾਹੁੰਦਾ, ਉਹਨਾਂ ਨੇ ਚੰਗਾ ਕੰਮ ਕੀਤਾ ਤੇ ਅਸੀਂ ਚੰਗਾ ਕਹਾਂਗੇ। ਸੋ ਉਹਨਾਂ ਦੇ ਜ਼ਰੀਏ ਜਿਹੜਾ ਇਹ ਪਰਚਾ ਦਰਜ ਹੋਇਆ, ਇਨਕੁਆਇਰੀ ਪਹਿਲਾਂ ਕੀਤੀ ਹੈ, ਸਾਰੀ ਵੀਡੀਓਜ਼ ਦੇ ਸਬੂਤ ਉਹਨਾਂ ਕੋਲ ਜਮ੍ਹਾਂ ਨੇ ਔਰ ਬਹੁਤ ਵਧੀਆ ਇਨਕੁਆਇਰੀ ਕਰਕੇ ਉਹਨਾਂ ਨੇ ਪਰਚਾ ਦਰਜ ਕੀਤਾ ਔਰ ਅੱਗੇ ਫਰਦਰ ਇਨਕੁਆਇਰੀ ਇਹਦੀ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼, ਇਕੱਲੀ ਇੱਕ ਨਹੀਂ ਹੈ।
ਬਈ ਇਹ ਮਕਾਨ ਤੁਹਾਡੇ ਆਪਣੇ ਨਾਂ ਤੇ ਸੀ ਜਾਂ ਤੁਹਾਡਾ ਆਪਣਾ?
ਇਹਦੇ ਇਹ ਮੇਰੇ ਨਾਂ ਤੇ ਰਜਿਸਟਰੀ ਹੈ ਜੀ ਇਹਦੀ, ਮੇਰੇ ਸੌ ਗਜ ਦਾ ਪਲਾਟ ਹੈ ਜੀ।
ਤੁਹਾਡੀ ਕਿੰਨੇ ਰਜਿਸਟਰੀ ਹੈ? ਤੇ ਇਹ ਗਲਾਡਾ ਅਧਿਕਾਰੀ ਨਹੀਂ ਆਇਆ ਕੋਈ ਰੋਕਣ?
ਨਹੀਂ, ਗਲਾਡਾ ਦਾ ਤਾਂ ਕੋਈ ਰੋਲ ਹੀ ਨਹੀਂ ਨਾ ਇਹਦੇ 'ਚ, ਇਹ ਤਾਂ ਸਿਰਫ ਇਹਦੇ ਨਾਲ ਪਾਣੀ ਦਾ ਸੰਬੰਧ ਹੈ ਜੀ, ਪਾਣੀ ਨਾਲ ਹੈ।
ਨਹੀਂ, ਤੁਸੀਂ ਕਹਿੰਦੇ ਬਿਲਡਿੰਗ ਰੁਕਵਾਤੀ, ਬਿਲਡਿੰਗ ਕਿਵੇਂ? ਉਹ ਤਾਂ ਗਲਾਡਾ ਰੁਕਵਾਈ, ਗਲਾਡਾ ਦਾ ਏਰੀਆ।
ਇਹ ਰੋਕ ਰਹੀ ਜੀ ਆ ਕੇ, ਇਹ ਆਪਣੇ ਆਪ ਹੀ ਬਣੀ ਹੋਈ ਗਲਾਡਾ।
ਅੱਛਾ, ਅ, ਜਿਸ ਤਰ੍ਹਾਂ ਤੁਸੀਂ ਕਹਿੰਦੇ ਤੁਸੀਂ ਤਾਂ ਅਪਰੋਚ ਕਰਤੀ Vigilance ਤੱਕ ਜਾਂ ਤੁਸੀਂ ਉੱਪਰ ਤੱਕ ਅਪਰੋਚ ਕਰ ਲਈ, ਤੁਸੀਂ ਵੀਡੀਓ ਵੀ ਬਣਾ ਲਈ, ਲੱਗਦਾ ਕਿ ਹੋਰ ਬੜੇ ਪੀੜਤ ਜਿਹੜੇ ਨੇ ਨਿਕਲਣਗੇ ਜਦੋਂ ਚੈਨਲ ਖੁੱਲੂਗਾ?
ਮੈਂ ਕਿਹਾ ਜੀ ਬਹੁਤ ਸਾਰੇ ਪੀੜਤ ਜਿਹੜੇ ਸਾਡੇ ਕੋਲ, ਜਿਨ੍ਹਾਂ ਨੇ ਅਪਰੋਚ ਆਲਰੇਡੀ ਪਹਿਲਾਂ ਹੀ ਕੀਤੀ ਹੋਈ ਹੈ ਜੀ, ਬਹੁਤ ਸਾਰੇ ਪੀੜਤਾਂ ਨੇ ਅਪਰੋਚ ਕੀਤੀ ਹੋਈ ਹੈ, ਮੇਰੇ ਕੋਲ ਵੀਡੀਓਜ਼ ਬਹੁਤ ਸਾਰੀਆਂ ਆ ਚੁੱਕੀਆਂ ਨੇ ਇਹਨਾਂ ਦੀਆਂ, ਕਿੱਥੇ ਕਿੱਥੇ ਪੈਸੇ ਜਾਂਦੇ, ਕਿਹੜਾ ਕਿਹੜਾ ਬੰਦਾ, ਵੱਡੇ ਵੱਡੇ ਬੰਦੇ ਪੈਸੇ ਲੈ ਰਹੇ ਆ। ਹੁਣ ਮੈਂ ਇੱਥੇ ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਫਿਰ ਪੋਲੀਟੀਕਲ ਮੁੱਦਾ ਬਣੂਗਾ, ਪਰ ਉਹਦਾ ਨਾਲ ਜਦੋਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਵੀਡੀਓ ਸਬੂਤ ਲੈ ਕੇ ਆਊਂਗਾ ਔਰ ਸਾਰੇ ਸਾਹਮਣੇ ਨਸ਼ਰ ਕਰਾਂਗੇ ਵੀ ਆਹ ਜ਼ਿੰਮੇਵਾਰ ਬੰਦੇ ਵੀ ਪੈਸੇ ਯਾਰ ਮੰਗ ਸਕਦੇ। ਜੇ ਸਰਪੰਚ ਪੈਸੇ ਮੰਗ ਰਿਹਾ, ਇਹਦਾ ਮਤਲਬ ਉਹਦੇ ਪਿੱਛੇ ਬਹੁਤ ਸਾਰੀਆਂ ਤਾਕਤਾਂ ਕੰਮ ਕਰ ਰਹੀਆਂ।
ਤੇ ਅੱਜ ਗ੍ਰਿਫਤਾਰੀ ਹੋ ਗਈ ਉਹਦੀ ਜੀ?
ਸਰ,
ਇਹਨੇ ਉਹਦੇ ਘਰੇ ਰੇਡਸ ਹੋਈਆਂ ਨਹੀਂ, ਮੈਨੂੰ ਲੱਗਦਾ, ਮੈਨੂੰ ਇਹਦੇ ਬਾਰੇ ਜਾਣਕਾਰੀ, ਇਹ ਤਾਂ Vigilance ਦਾ ਕੰਮ ਹੈ ਜੀ ਹੁਣ ਗ੍ਰਿਫਤਾਰ ਕਰਨਾ।
ਅੱਛਾ ਜੀ, Vigilance ਵਿਜੀ
ਕਿੰਨੇ ਬੰਦੇ ਦਾ ਗੈਂਗ ਇਹ ਕਿੰਨੇ ਬੰਦੇ ਦਾ ਗੈਂਗ ਆ ਔਰ ਉਹਨੂੰ ਸਰਪੰਚ ਸਾਹਿਬ ਨੂੰ ਤਨਖਾਹ ਕੌਣ ਦਿੰਦੇ? ਉਹੀ ਬੰਦੇ ਦਿੰਦੇ ਨੇ ਸੀਮੈਂਟ ਬਜਰੀ ਰੇਤੇ ਵਾਲੇ।
ਦੇ ਉਹੀ ਕਰਦੇ ਜੀ, ਬਹੁਤ ਵੱਡਾ ਗੈਂਗ ਹੈ ਜੀ ਇਹ। ਇਹਦੇ ਪਿੱਛੇ ਕੋਈ ਸਰਪੰਚ ਇੱਕ ਇਕੱਲਾ ਸਰਪੰਚ ਨਹੀਂ, ਸਰਪੰਚ ਲੋਕਾਂ ਦੀ ਸੇਵਾ ਕਰਨ ਲਈ ਬਣਿਆ ਹੁੰਦਾ, ਲੋਕ ਉਹ ਸਰਪੰਚ ਦਾ ਕੰਮ ਹੈ। ਮੈਂ ਖੁਦ, ਮੇਰਾ ਛੋਟਾ ਭਰਾ ਸਰਪੰਚ ਰਿਹਾ ਪੰਜ ਸਾਲ ਪਿਛਲੀ ਟਰਮ ਦੇ ਵਿੱਚ, ਅਸੀਂ ਆਪਣੇ ਜੇਬਾਂ 'ਚੋਂ ਲੋਕਾਂ ਦੇ ਕੰਮ ਕਰਦੇ ਰਹੇ ਹਾਂ, ਜੇਬਾਂ 'ਚੋਂ ਸੜਕਾਂ ਬਣਾਈਆਂ ਨੇ, ਕਿਉਂਕਿ ਪੰਚਾਇਤਾਂ ਦੇ ਵਿੱਚ ਗ੍ਰਾਂਟਾਂ ਨਹੀਂ ਆਉਂਦੀਆਂ, ਸਾਨੂੰ ਪਤਾ ਪੂਰੀਆਂ ਜਿੰਨੀਆਂ ਚਾਹੀਦੀਆਂ ਹੁੰਦੀਆਂ ਨੇ। ਉਹ ਲੋਕਾਂ ਦੀ, ਜਿਹੜਾ ਸਰਪੰਚ ਬਣਦਾ ਲੋਕਾਂ ਦੀ ਸੇਵਾ ਕਰਨ ਲਈ ਬਣਦਾ, ਨਾ ਕਿ ਲੋਕਾਂ ਨੂੰ ਕੁੱਟਣ ਲਈ ਜਾਂ ਲੋਕਾਂ ਨੂੰ ਲੁੱਟਣ ਲਈ ਬਣਦਾ।
ਮੈਨੂੰ ਇਹ ਐਵੀਡੈਂਸ ਹੈ ਜਿਹੜਾ ਤੁਸੀਂ ਦਿਖਾਇਆ Vigilance ਨੂੰ, ਰਿਕਾਰਡਿੰਗ ਹੋਈ,
ਸਰ, ਜਿਹੜਾ Vigilance ਵੱਲੋਂ ਇਹ ਪਰਚਾ ਦਰਜ ਕੀਤਾ ਗਿਆ,
ਹਾਂਜੀ, ਨਹੀਂ ਦੇਖੋ ਉਹ ਐਵੀਡੈਂਸ ਹੈ ਜੀ, ਉਹ ਉਹ ਵੀ Vigilance ਦਾ ਇਹ ਐਵੀਡੈਂਸ ਹੈ, ਮੈਂ ਉਹ ਆਪਾਂ ਬਾਹਰ ਕਰਾਂਗੇ, ਉਹ ਫਿਰ ਉਹ ਗੱਲ ਸਹੀ ਨਹੀਂ ਹੋਣੀ, ਕਿਉਂਕਿ ਕੋਰਟ ਦਾ ਮੈਟਰ ਹੈ, ਹੁਣ ਕੋਰਟ ਦੇ ਵਿੱਚ ਇਹ ਜਾ ਚੁੱਕਿਆ।
ਦਿਖਾ ਸਕਦੇ ਰਿਕਾਰਡਿੰਗ?
ਐਫ I R the copy ਤਾਂ ਲੈ ਕੇ ਆਏ ਹੋ ਇੱਥੇ?
ਥੋੜ੍ਹਾ ਐਫ I R the ਕਾਪੀ ਬਿਲਕੁਲ ਤੇਰਾਂ ਨੰਬਰ ਐਫ ਆਈ ਆਰ ਹੈ ਜੀ, ਐਫ ਆਈ ਆਰ ਦਰਜ, ਰਾਤ ਨੂੰ ਐਫ ਆਈ ਆਰ ਦਰਜ ਹੋਈ ਹੈ ਔਰ ਸਾਰੇ ਸਬੂਤਾਂ ਸਮੇਤ ਉੱਥੇ ਉਹਨਾਂ ਨੇ ਸਾਰੇ ਵਾਚ ਕਰਕੇ, ਇਨਕੁਆਇਰੀ ਕਰਕੇ ਉਹ 'ਤੇ ਐਫ ਆਈ ਆਰ ਦਰਜ ਕੀਤੀ ਹੈ।
ਇਹ ਕੱਲੀ ਉਹਦੇ ਤੇ
ਅੱਛਾ ਸਨੀ ਜੀ,
ਸਰਪੰਚ ਤੇ ਹੋਈ ਆ ਜਾਂ ਉਹਦੇ
ਹੋਈ ਹੈ ਜਾਂ ਪੇੜ ਵੀ ਨਾਂ ਲੈ ਰਹੇ ਹੋ
ਪੰਚਾਇਤ
ਨਹੀਂ,
ਸਾਥੀਆਂ ਤੇ ਵੀ ਹੋਈ ਹੈ?
ਸਰਪੰਚ ਦਾ?
ਉਹਦੇ 'ਤੇ ਉਹਦਾ ਨਾਂ ਵਿੱਚ ਹੈਗਾ ਜੀ ਪਿੱਛੇ ਲਾਸਟ 'ਚ, ਬਟ ਉਹਦਾ
ਮੁੰਡੇ ਦਾ ਨਾਂ ਹੈਗਾ।
ਇਹ ਅ, ਸ- ਸਨੀ ਜੀ,
ਨਾਂ ਐਫ ਆਈ ਆਰ ਦਰਜ ਹੋਈ ਹੈ ਬਾਬਾ ਦੇ ਨਾਂ 'ਤੇ, ਬਟ ਉਹਨੂੰ ਉਹਦੇ ਵਿੱਚ ਇਨਕੁਆਇਰੀ ਦੇ ਵਿੱਚ ਰੱਖਿਆ ਗਿਆ।
ਕਿੰਨੇ ਜਣਿਆਂ ਦੇ?
ਸਨੀ ਜੀ, ਇਹ ਜਿਹੜਾ ਸਰਪੰਚ ਬਣਾਏ ਸਹਿਮਤੀ ਨਾਲ ਬਣਾਏ ਗਏ ਤੇ ਚੋਣਾਂ ਨਾਲ ਚੁਣੇ ਗਏ ਸੀ?
ਦੇਖੋ ਜੀ, ਚੋਣਾਂ ਹੋਣੀਆਂ ਸੀਗੀਆਂ, ਬਟ ਇਹਨਾਂ ਨੇ ਉਦੋਂ ਜਿਹੜੇ ਦੂਜੇ ਬੰਦੇ ਸੀਗੇ ਉਹਨਾਂ ਦੇ ਪੇਪਰ ਰੱਦ ਰੁੱਦ ਹੋ ਗਏ ਸੀ, ਇਸ ਕਰਕੇ ਇਹਨੂੰ ਸਰਬਸੰਮਤੀ ਨਾਲ ਮਜਬੂਰੀ 'ਚ ਲੋਕਾਂ ਨੂੰ ਚੁਣਨਾ ਪੈ ਗਿਆ।
ਅੱਛਾ ਸੰਨੀ ਜੀ, ਇਹਦੀ ਸ਼ਿਕਾਇਤ ਪੰਚਾਇਤ ਮੰਤਰੀ ਨੂੰ ਵੀ ਦਓਗੇ, ਕਿਉਂਕਿ Vigilance ਨੇ ਤਾਂ ਆਪਣਾ ਕੰਮ ਕਰ ਦਿੱਤਾ?
ਬਿਲਕੁਲ ਬਿਲਕੁਲ, ਅਫਸੀ ਦਾ ਦੇਖੋ ਜੀ, ਸਰਕਾਰ ਤੱਕ, ਪੰਚਾਇਤ ਮੰਤਰੀ ਤੱਕ, ਜਿਹੜੇ ਡਿਪਾਰਟਮੈਂਟ ਹੈਗਾ ਜਿਹੜਾ ਪੰਚਾਇਤ ਦਾ, ਉਹਨਾਂ ਤੱਕ ਵੈਸੇ ਵੀ ਆਲਰੇਡੀ ਪਹੁੰਚ ਚੁੱਕੀ ਆ। ਉਹਨਾਂ ਨੂੰ ਤਾਂ ਹੁਣ ਇਹਨਾਂ ਨੂੰ ਸਸਪੈਂਡ ਕਰਕੇ ਦੁਬਾਰਾ ਇੱਥੇ ਚੁਣਾਵ ਕਰਨਾ ਚਾਹੀਦਾ, ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਹੈ।
ਸਰਪੰਚ ਦਾ ਪੂਰਾ ਨਾਂ ਕੀ ਭਾਈ?
ਸੁਖਵਿੰਦਰ ਕੌਰ ਬਾਵਾ ਹੈ ਜੀ।
ਤੇ ਤੁਸੀਂ ਇਸ ਸੰਬੰਧ ਵਿੱਚ ਜ਼ਿਲ੍ਹਾ ਸਰਪ ਜ਼ਿਲ੍ਹਾ ਪੰਚਾਇਤ ਅਫਸਰ ਨੂੰ ਮਿਲੇ ਹੋ ਜ਼ਿਲ੍ਹੇ ਦੇ?
ਉਹ ਤਾਂ ਆਲਰੇਡੀ ਚਲੀ ਗਈ ਜੀ ਡੀਸੀ ਸਾਹਿਬ ਕੋਲੇ। ਜਦੋਂ ਪਰਚਾ ਦਰਜ ਹੁੰਦਾ Vigilance ਦਾ, ਆਲਰੇਡੀ ਜਿਹੜਾ ਸੰਬੰਧਿਤ ਮਹਿਕਮਾ ਹੁੰਦਾ ਉਹਨੂੰ ਐਫ ਆਈ ਆਰ ਕੱਲ੍ਹ ਰਾਤ ਨੂੰ ਪਹੁੰਚ ਚੁੱਕੀ ਹੈ, ਇਹ ਡੀ ਸਾਹਿਬ ਕੋਲ ਜਾ ਚੁੱਕੀ ਹੈ, ਹੁਣ ਇਹ ਸਸਪੈਂਸ਼ਨ ਦੀ ਤਿਆਰੀ।
ਠੀਕ ਹੈ, ਠੀਕ ਹੈ ਜੀ, thank you.
ਠੀਕ ਹੈ ਜੀ।